ਹਾਂਜੀ, ਮੇਰਾ ਅੱਜ ਦਾ ਵਿਚਾਰ ਹੈ ਆਪਣੇ ਆਪ ਨੂੰ ਸਮਝਣਾ। ਆਪਣੇ ਆਪ ਨੂੰ ਸਮਝਣਾ ਜੀਵਨ ਦਾ ਸਭ ਤੋਂ ਵੱਡਾ ਗਿਆਨ ਹੈ। ਜਦੋਂ ਮਨੁੱਖ ਆਪਣੇ ਮਨ ਦੀ ਗਹਿਰਾਈ ਵਿੱਚ ਝਾਕਦਾ ਹੈ, ਤਦ ਉਹ ਸੱਚੀ ਸ਼ਾਂਤੀ ਪਾਉਂਦਾ ਹੈ। ਜਿਹੜਾ ਆਪਣੇ ਆਪ ਨੂੰ ਸਮਝ ਲੈਂਦਾ ਹੈ, ਉਹ ਦੁਨੀਆ ਨੂੰ ਸਮਝਣ ਦੀ ਲੋੜ ਨਹੀਂ ਰੱਖਦਾ। ਆਪਣੇ ਅੰਦਰ ਦੀ ਖਾਮੋਸ਼ੀ ਨਾਲ ਮਿਲੋ, ਉੱਥੇ ਹੀ ਸਾਰੇ ਜਵਾਬ ਹਨ। ਆਪਣੇ ਗੁਣ ਤੇ ਅਵਗੁਣ ਦੋਵੇਂ ਜਾਣਨਾ ਸੱਚੀ ਸਿਆਣਪ ਹੈ। ਜਦੋਂ ਤੂੰ ਆਪਣੇ ਆਪ ਨੂੰ ਜਾਣ ਲੈਂਦਾ ਹੈ, ਤਦ ਕਿਸੇ ਦੀ ਰਾਏ ਤੈਨੂੰ ਹਿਲਾ ਨਹੀਂ ਸਕਦੀ। ਆਪਣਾ ਆਪ ਸਮਝਣਾ ਇਹੀ ਆਤਮ ਵਿਸ਼ਵਾਸ ਦੀ ਜੜ੍ਹ ਹੈ। ਆਪਣੇ ਆਪ ਨੂੰ ਸਮਝ ਲੈਣਾ ਸਭ ਤੋਂ ਵੱਡੀ ਜਿੱਤ ਹੈ। ਜਦ ਤੂੰ ਆਪਣੇ ਆਪ ਨਾਲ ਸੱਚਾ ਹੋ ਜਾਵੇਂ, ਦੁਨੀਆ ਨਾਲ ਝੂਠ ਬੋਲਣ ਦੀ ਲੋੜ ਨਹੀਂ ਰਹਿੰਦੀ। ਜੋ ਮਨੁੱਖ ਆਪਣੇ ਦਿਲ ਨਾਲ ਗੱਲ ਕਰਦਾ ਹੈ, ਉਹ ਕਦੇ ਭਟਕਦਾ ਨਹੀਂ। ਆਪਣੇ ਆਪ ਨੂੰ ਸਮਝਣਾ ਰੱਬ ਨੂੰ ਜਾਣਨ ਵੱਲ ਪਹਿਲਾ ਕਦਮ ਹੈ। ਤੈਨੂੰ ਕੋਈ ਹੋਰ ਨਹੀਂ ਸਮਝ ਸਕਦਾ ਜੇ ਤੂੰ ਆਪ ਨੂੰ ਨਹੀਂ ਸਮਝਿਆ। ਆਪਣੀ ਖੁਸ਼ੀ ਦਾ ਰਾਹ ਆਪਣੇ ਅੰਦਰ ਹੀ ਲੱਭ। ਆਪਣੇ ਆਪ ਨੂੰ ਜਾਣ ਲੈਣਾ ਜੀਵਨ ਦੇ ਹਰ ਦੁੱਖ ਦਾ ਇਲਾਜ ਹੈ। ਜਦ ਤੂੰ ਆਪਣੀ ਕਦਰ ਆਪ ਕਰਨਾ ਸਿੱਖ ਲੈਂਦਾ ਹੈ, ਤਦ ਹੋਰ ਵੀ ਤੈਨੂੰ ਕਦਰ ਦੇਣ ਲੱਗਦੇ ਹਨ। ਆਪਣੇ ਮਨ ਦੀ ਆਵਾਜ਼ ਸੁਣ, ਉਹ ਕਦੇ ਗਲਤ ਨਹੀਂ ਹੁੰਦੀ। ਆਪਣੇ ਆਪ ਨਾਲ ਪਿਆਰ ਕਰਨਾ ਸਭ ਤੋਂ ਪਵਿੱਤਰ ਅਹਿਸਾਸ ਹੁੰਦਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਜਿਹੜੀ ਮੇਰੀ ਅੱਜ ਦੀ ਵੀਡੀਓ ਦੀ ਸ਼ੁਰੂਆਤ ਹੋਈ ਹੈਗੀ, ਸਾਢੇ ਕੁ ਅੱਠ ਵਜੇ ਦੀ ਸ਼ੁਰੂਆਤ ਹੋਈ ਆ। ਤੇ ਕੱਲ੍ਹ ਮੈਂ ਸਾਗ ਬਣਾਇਆ ਸੀਗਾ ਤੇ ਅੱਜ ਮੈਂ ਉਹਨੂੰ ਲਾਉਣਾ ਸੀਗਾ ਤੜਕਾ। ਉਸ ਤੋਂ ਪਹਿਲਾਂ ਮੈਂ ਅੱਜ ਅੰਦਰ ਜਿਹੜਾ ਕਿਚਨ ਆ ਉਹਦੇ ਵਿੱਚ ਸਫਾਈ ਕਰਦੀ ਹੈਗੀ। ਅੰਦਰਲੀ ਰਸੋਈ ਦੇ ਵਿੱਚ ਮੈਂ ਰੋਟੀ ਬਣਾਉਣੀ ਆ। ਸਾਡਾ ਨਾ ਗੈਸ ਦਾ ਪਤਾ ਨਹੀਂ ਤਾਂ ਵੀ ਕੁਛ ਗੋਬਰ ਗੈਸ ਸਾਡਾ ਲੀਕ ਹੋ ਰਿਹਾ ਹੈਗਾ, ਵੀ ਜਿਹੜਾ ਉਹਦਾ ਗਵਾਰਾ ਜਿਹਾ ਨਾ ਉਹ ਜ਼ਿਆਦਾ ਫੁੱਲ ਨਹੀਂ ਰਿਹਾ ਹੈਗਾ ਗਾ, ਤੇ ਉਹਦੇ ਨਾਲ ਗੈਸ ਇੱਧਰ ਘੱਟ ਆਉਂਦਾ ਹੈਗਾ। ਤੇ ਹੁਣ ਨਾ ਉਹ ਚਾਹ ਵੀ ਨਹੀਂ ਕਰਦਾ, ਵੀ ਮਤਲਬ ਚਾਹ ਵੀ ਨਹੀਂ ਹੋ ਰਹੀ ਉਹਦੇ 'ਤੇ, ਵੀ ਇੰਨਾ ਸਲੋਅ ਹੋ ਰਿਹਾ ਹੈਗਾ। ਤੇ ਉਹ ਅਸੀਂ ਵੇਖਦੇ ਹਾਂ ਉਹਨੂੰ ਚੈੱਕ ਕਰਕੇ ਅੱਜ ਦਿਨੇ ਵੀ ਕੀ ਪ੍ਰੋਬਲਮ ਆ ਉਹਦੇ ਵਿੱਚ, ਕਿਉਂਕਿ ਹਜੇ ਗਰਮੀ ਧੁੱਪਾਂ ਪੈ ਰਹੀਆਂ ਹੈਗੀਆਂ ਤੇ ਇਹ ਜ਼ਿਆਦਾ ਹੈ ਨਾ ਵੀ ਇਹ ਤਾਂ ਹੈ ਨਹੀਂ ਗਾ ਵੀ ਇਹਨਾਂ ਦੇ ਵਿੱਚ ਇਹ ਥੋੜ੍ਹਾ ਜਿਹਾ ਘੱਟ ਜੂਗਾ, ਤੇ ਧੁੱਪ ਪੈਣ ਕਾਰਨ ਇਹ ਫੁੱਲ ਸਕਦਾ ਹੋਰ, ਮਤਲਬ ਇੰਨੀ ਵੀ ਠੰਡ ਨਹੀਂ ਆਈ ਗੀ। ਤੇ ਜੀ ਮੇਰੇ ਜਿਹੜੇ ਚੈਨਲ 'ਤੇ ਨਵੇਂ ਆਏ ਆ ਤਾਂ ਪਲੀਜ਼ ਮੇਰੀ ਉਹਨਾਂ ਨੂੰ ਬੇਨਤੀ ਆ, ਰਿਕੁਐਸਟ ਆ, ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਸੁਣਿਆ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇੱਕ ਲਾਈਕ ਤੇ comment ਕਰਕੇ ਦੱਸ ਦਿਆ ਕਰੋ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਆ। ਤੇ ਜਿਹੜੇ ਮੇਰੇ ਤੇ ਵੀ ਮਤਲਬ ਮੇਰੀ ਵੀਡੀਓ ਤੇ comment ਕਰਦੇ ਆਗੇ ਵੀ ਮੈਨੂੰ ਮਤਲਬ
ਤੁਹਾਡੇ ਕਮੈਂਟ ਪੜ੍ਹ ਕੇ ਹੀ ਵੀ ਮੈਂ ਮੋਟੀਵੇਟ ਹੁੰਦੀ ਹੈਗੀ ਅਤੇ ਮੈਨੂੰ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਮੈਨੂੰ ਕਮੈਂਟ ਕਰਦੇ, ਮੇਰੇ 'ਚ ਹੋਰ ਉਤਸ਼ਾਹ ਪੈਦਾ ਹੁੰਦਾ ਹੈਗਾ। ਮੇਰੀ ਵੀਡੀਓ ਨੂੰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਵੀ ਤੁਸੀਂ ਮੇਰੇ ਨਾਲ ਹੋ।
ਮੈਂ ਹੁਣ ਲਾਉਣੀ ਆ ਸਾਗ ਨੂੰ ਤੜਕਾ। ਸਾਗ ਬਣਾਇਆ ਸੀ ਕੱਲ੍ਹ। ਪਿਆਜ਼ ਆ ਮੇਰੇ ਕੋਲੇ,
ਟਮਾਟਰ ਆ, ਹਰੀਆਂ ਮਿਰਚਾਂ ਤੇ ਲਸਣ ਆ। ਇਹ ਤੜਕਾ ਲਾਉਣੀ ਹੈਗੀ। ਪਹਿਲਾਂ ਨੂੰ ਚੀਰ ਲਈਏ ਗੰਢਿਆਂ ਨੂੰ, ਥੋੜ੍ਹਾ ਹੀ ਥੋੜ੍ਹਾ ਹੀ ਲਾਉਣਾ ਵੈਸੇ, ਜ਼ਿਆਦਾ ਨਹੀਂ ਲਾਉਣਾ ਹੈਗਾ। ਵੀ ਮੇਰੀਆਂ ਨਾ ਇੰਸਟਾ ਦੇ ਉੱਤੇ ਸ਼ਾਰਟ ਵੀਡੀਓ ਆਉਂਦੀਆਂ ਹੈਗੀਆਂ, ਤੁਸੀਂ ਇੰਸਟਾ ਦੀ I D ਨੂੰ ਫੋਲੋ ਕਰ ਲਓ। ਮੇਰਾ ਨਾ ਲਿੰਕ ਵੈਸੇ ਤਾਂ ਚੈਨਲ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ, ਤਾਂ ਮੈਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗੀ ਲਿੰਕ, ਤੇ ਤੁਸੀਂ ਉੱਥੋਂ ਚੱਕ ਸਕਦੇ ਹੋਗੇ। ਤਾਂ ਮੇਰੀਆਂ ਇੰਸਟਾ ਦੇ ਨਾਲ ਮੇਰੇ ਨਾਲ ਜ਼ਰੂਰ ਜੁੜੋ। ਕੋਈ ਮਤਲਬ ਕੋਈ ਕਿਸੇ ਨੇ ਕੁਛ ਪੁੱਛਣਾ ਏ, ਉਹ ਮੈਨੂੰ ਇੰਸਟਾ 'ਤੇ ਮੈਸੇਜ ਕਰਕੇ ਪੁੱਛ ਸਕਦੇ ਹੈਗੇ। ਅਤੇ ਉਹ 'ਚ ਇੰਸਟਾ ਦੀ I D ਹੈ A-gill-dairyfarm ਦੇ ਨਾਲ, ਜਿਵੇਂ ਕਿ ਇਹਦੇ ਉੱਤੇ ਲਿਖਿਆ ਹੋਇਆਗਾ ਤਾਂ ਉਵੇਂ ਹੀ ਤੁਸੀਂ ਇੰਸਟਾ ਦੇ ਉੱਤੇ ਵੀ ਲਿਖ ਕੇ ਭਰ ਸਕਦੇ ਹੋ। ਵੈਸੇ ਤਾਂ ਮੈਂ ਲਿੰਕ ਦੇਊਂਗੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਅਤੇ ਮੇਰੇ ਨਾ ਆਹ ਦੇਖੋ ਕਰਦ ਚੁੱਲ੍ਹੇ ਦੇ ਵਿੱਚ ਸਿੱਟੀ ਗਈ, ਸਬਜ਼ੀ ਵਾਲੇ ਛਿਲਕੇ ਜਿਹੜੇ ਸੀਗੇ ਉਹਨਾਂ ਨਾਲ ਨਾ ਚੁੱਲ੍ਹੇ 'ਚ ਵਿੱਚ ਸੱਟਤੀ, ਅਤੇ ਉਹ ਕਿਤੇ ਮੰਮੀ ਨੇ ਅੱਗ ਮਚਾਤੀ ਅਤੇ ਵਿਚਾਰੀ ਮੱਚ ਗਈ ਪਿੱਛੋਂ। ਇਹ ਮਤਲਬ ਇਹ ਕਰਦ ਨਾ ਮੈਨੂੰ ਵਧੀਆ ਲੱਗਦੀ ਸੀਗੀ। ਕਈ ਹੁੰਦੀ ਆ ਨਾ ਚੀਜ਼ ਆਪਾਂ ਨੂੰ ਵਧੀਆ ਚੀਰਦੀ ਆ ਇਹ, ਅਤੇ ਮੈਂ ਇਹਨੂੰ ਹੀ ਲੈਂਦੀ ਹੁੰਦੀ ਸੀ ਜਦੋਂ ਵੀ, ਹੁਣ ਵੀ ਮੇਰਾ ਖਹਿੜਾ ਨਹੀਂ ਛੱਡਦੀ ਹੈਗੀ ਕਿ ਵੈਸੇ ਵਧੀਆ ਚੀਰਦੀ ਹੈਗੀ। ਅੱਜ ਹੁਣ ਮੈਂ ਅੰਦਰ ਰੋਟੀ ਬਣਾਉਣੀ ਹੈ, ਸ਼ਾਮ ਨੂੰ ਮੈਂ ਬਾਹਰ ਚੁੱਲ੍ਹੇ 'ਤੇ ਬਣਾਉਣੀ ਹੁੰਦੀ ਹਾਂ। ਸਾਡਾ ਗੋਬਰ ਗੈਸ ਘੱਟ ਗਿਆ ਦੋ ਤਿੰਨ ਦਿਨ ਨਾ, ਡੈ ਕੀ ਹੋਇਆ ਵੀ ਗੋਹਾ ਪਾਤਾ ਉਹਦੇ 'ਚ ਅਤੇ ਨਾ ਮੈਨੂੰ ਯਾਦ ਰਿਹਾ ਵੀ ਘੋ ਘੋਲਣਾ ਹੈਗਾ, ਇਹਨਾਂ ਦਾ ਕੰਮ ਸੀਗਾ। ਅਤੇ ਮੈਂ ਤਾਂ ਕਿਹਾ ਵੀ ਕਿਤੇ ਘੋਲਤਾ ਹੋਣਾ ਹੈਗਾ, ਇਹਨਾਂ ਨੇ ਮੈਨੂੰ ਦੱਸਿਆ ਹੀ ਨਹੀਂਗਾ। ਅਤੇ ਫਿਰ ਹੁਣ ਉਹ ਸਲੋਅ ਚੱਲੀ ਜਾਂਦਾ ਹੈਗਾ, ਰੋਟੀ ਨਹੀਂ ਬਣਾਉਂਦਾ ਹੈਗਾ। ਅਤੇ ਬਾਕੀ ਹੋ ਸਕਦਾ ਕੋਈ ਹੋਰ ਨੁਕਸ ਹੋਵੇ ਉਹਦੇ ਵਿੱਚ, ਅਤੇ ਉਹਨਾਂ ਨੂੰ ਸੱਦਦੇ ਅੱਜ ਅਤੇ ਚੈੱਕ ਕਰਕੇ ਜਾਣਗੇ, ਕਿਉਂਕਿ ਹਜੇ ਇੰਨੀ ਮੌਸਮ ਆ ਜਿਹੜਾ ਉਹ ਵੀ ਸਹੀ ਹੈਗਾ, ਧੁੱਪ ਨਿਕਲਦੀ ਹੈ ਦਿਨੇ, ਹਜੇ ਤਾਂ ਇੱਕ ਡੰਗ ਦੀ ਤਾਂ ਰੋਟੀ ਲਾ ਹੀ ਸਕਦਾ ਹੈਗਾ। ਬਹੁਤ ਬਹੁਤ ਵਧੀਆ ਚੱਲਦਾ ਸੀਗਾ। ਹਾਈ ਮੇਰੇ ਅੱਖਾਂ 'ਚ ਗੰਢੇ ਪੈ ਗਏ। ਮੈਂ ਧੋ ਕੇ ਹੈ ਨਾ ਚੀਰਨ ਨਾਲ ਘੱਟ ਜਾਂਦਾ ਇਹਨਾਂ ਦਾ ਕੀ ਹੁੰਦਾ ਇਹਦੇ ਵਿੱਚ ਸਟਾਰਚ ਜਿਹਾ ਜਿਹੜਾ ਅੱਖਾਂ 'ਚ ਪੈਂਦਾ ਹੈਗਾ।
ਤੇ ਲਓ ਜੀ ਮੈਂ ਲਓ ਜੀ ਮੈਂ ਆਪਦੇ ਹੈ ਨਾ ਜਿਹੜੇ ਗੰਢੇ ਪਿਆਜ਼ ਆ ਉਹ ਚੀਰ ਲਏ ਸੀਗੇ। ਟਮਾਟਰ ਮੈਂ ਬਾਅਦ 'ਚ ਚੀਰੂੰਗੀ। ਲਸਣ ਅਦਰਕ ਨੂੰ ਮੈਂ ਇੱਥੇ ਹੀ ਟਾਣ 'ਤੇ ਹੀ ਕੁੱਟ ਕੇ ਪਾਉਂਗੀ। ਅਤੇ ਇਹ ਲਸਾਂ ਲਸਣ ਪਹਿਲਾਂ ਪਾਉਣ ਨਾਲ ਨਾ ਵੀ ਟੇਸਟ ਜਿਹੜਾ ਵਧੀਆ ਆ ਜਾਂਦਾ ਹੈਗਾ ਸਾਗ ਦੇ, ਕੋਈ ਵੀ ਸਬਜ਼ੀ ਆਪਾਂ ਲਸਣ ਜਦੋਂ ਪਹਿਲਾਂ ਕੱਟ ਕੇ ਪਾਵਾਂਗੇ ਉਹਦੇ ਨਾਲ ਟੇਸਟ ਆ ਜਿਹੜਾ ਉਹ ਬਹੁਤ ਵਧੀਆ ਆਉਂਦਾ ਹੈਗਾ, ਵੀ ਵੱਖਰਾ ਜਿਹਾ ਸਵਾਦ ਆਉਂਦਾ ਹੈਗਾ। ਤਾਂ ਮੈਂ ਪਹਿਲਾਂ ਵੀ।
ਸਾਫ਼ ਕੀਤਾ ਏ। ਉਸ ਤੋਂ ਬਾਅਦ ਮੈਂ ਫਰਾਈ ਪੈਨ ਦੇ ਵਿੱਚ ਘਿਓ ਪਾ ਕੇ ਤੇ ਉਹਨੂੰ ਤੜਕਾ ਲਾਉਂਗੀ ਤੇ ਫਿਰ ਬਾਅਦ ਚ ਹਰੀਆਂ ਮਿਰਚਾਂ ਮੈਂ ਕੱਟਣੀਆਂ, ਹਰੀਆਂ ਮਿਰਚਾਂ ਪਾਉਂਗੀ ਤੇ ਇਹਦੇ ਨਾਲ ਹਰੀਆਂ ਮਿਰਚਾਂ ਵੀ ਦੇਖੋ ਨਾ ਸਾਗ ਦੇ ਵਿੱਚ ਸਵਾਦ ਲੱਗਦੀਆਂ ਹੈਗੀਆਂ। ਤੇ ਵੇਖੋ, ਪਹਿਲਾਂ ਮੈਂ ਨਾ ਜੇ ਜਦੋਂ ਆਟਾ ਬਾਹਰ ਕੱਢ ਕੇ ਲਈ ਸੀਗੀ ਤੇ ਉਹਦੇ ਵਿੱਚ ਨਾ ਮੇਰਾ ਪਰਾਤ ਦੇ ਵਿੱਚ ਇੱਕ ਡੋਲੂ ਰੱਖਿਆ ਵਾ ਸੀਗਾ, ਉਹ ਮੈਂ ਦਹੀਂ ਨਾ ਆਟੇ ਵਾਲੇ 'ਚ ਮਤਲਬ ਡਰਮ 'ਚ ਜਮਾਉਂਦੀ ਹੁੰਦੀ ਹਾਂ ਰੱਖ ਕੇ ਵੀ, ਕਿਉਂਕਿ ਹੁਣ ਐਂ ਵੀ ਲੱਸੀ ਤਾਂ ਕੋਈ ਪੀਂਦਾ, ਕੋਈ ਨਹੀਂ ਪੀਂਦਾ, ਜੇ ਪੀਂਦਾ ਵੀ ਮਤਲਬ ਉਨੀ ਕੁ ਬਣਾ ਲਈਦੀ ਹੈਗੀ। ਤੇ ਫਿਰ ਮੈਂ ਦੂਜਾ ਆ ਜਿਹੜਾ ਇਹ ਦਹੀਂ ਆ, ਮੈਂ ਉਨਾ ਕੁ ਕੱਟ ਕਰ ਲੈਂਦੀ ਹੁੰਦੀ ਹਾਂ, ਜਮਾ ਲੈਂਦੀ ਹੁੰਦੀ ਹਾਂ ਕਿ ਵਧੀਆ ਜੰਮ ਜਾਂਦਾ ਵੀ ਜਦੋਂ ਆਟੇ ਵਾਲੀ ਡਰੰਮੀ 'ਚ ਰੱਖਦੇ ਹਾਂ, ਲਿਫਾਫੇ 'ਚ ਮਤਲਬ ਬੰਦ ਕਰਕੇ ਲਿਫਾਫੇ 'ਚ, ਤੇ ਮੈਂ ਉਹਦੇ 'ਚ ਆਟੇ ਵਾਲੀ ਡਰੰਮੀ 'ਚ ਰੱਖ ਦਿੰਦੀ ਹਾਂ। ਤੇ ਆਹ ਦੇਖੋ, ਪਹਿਲਾਂ ਮੈਂ ਹੁਣ ਫਰਾਈ ਪੈਨ ਮੇਰਾ ਜਿਹੜਾ ਸੀਗਾ ਉਹ ਥੋੜ੍ਹਾ ਜਿਹਾ ਗਿੱਲਾ ਸੀਗਾ ਤੇ ਮੈਂ ਕਿਹਾ ਸੁੱਕ ਜੂਗਾ, ਤੇ ਲਸਣ ਨੂੰ ਮੈਂ ਇਸ ਤਰ੍ਹਾਂ ਕੁੱਟ ਲਿਆ ਹੈਗਾ। ਤੇ ਫਿਰ ਮੈਂ ਬਸ ਇਹਨੂੰ ਤੜਕਾ ਲਾਉਂਗੀ, ਉਸ ਤੋਂ ਬਾਅਦ ਮੈਂ ਰੋਟੀ ਬਣਾਉਣ ਲੱਗ ਜੂੰਗੀ। ਵੀ ਇੱਥੇ ਨਾ ਸਾਡੀ ਜਿਹੜੀ ਇਹ ਟਾਣ ਆਗੀ ਉਹ ਉੱਚੀ ਆ ਥੋੜ੍ਹੀ ਜਿਹੀ ਰਸੋਈ ਦੀ, ਤੇ ਫਿਰ ਇੱਥੇ ਖੜ੍ਹ ਕੇ ਮੈਨੂੰ ਬਹੁਤ ਮਤਲਬ ਔਖਾ ਜਿਹਾ ਲੱਗਦਾ ਹੈ ਖੜ੍ਹਨਾ। ਕਿਤੇ ਬਹਿ ਕੇ ਹੈ ਨਾ ਆਰਾਮ ਨਾਲ ਰੋਟੀ ਬਣਾ ਲੈਣੀ ਤੇ ਕਿੱਥੇ ਖੜ੍ਹ ਕੇ ਜੇ ਲੱਗੇ ਰਹਿਣਾ। ਤੇ ਉੱਧਰ ਐਂ ਹੁੰਦਾ ਵੀ ਬਾਹਰਲੀ ਰਸੋਈ 'ਚ ਗੋਬਰ ਗੈਸ ਦੇ ਥੱਲੇ ਰੱਖਿਆ ਕਰਕੇ ਤੇ ਉੱਥੇ ਬਹਿ ਕੇ ਰੋਟੀ ਬਣਾ ਲਈਦੀ ਹੈਗੀ। ਤੇ ਐਂ ਪਰ ਇਹ ਆ ਵੀ ਜਦੋਂ ਕੋਈ ਆ ਜਾਂਦਾ ਉਦੋਂ ਤਾਂ ਅਸੀਂ ਅੰਦਰ ਬਣਾਉਣੇ ਆਗੇ ਤੇ ਵੀ ਖੜ੍ਹ ਕੇ ਰੋਟੀ ਬਣਾਉਣੇ, ਪਰ ਜਿੱਥੇ ਆਪਾਂ ਗਿੱਝ ਜੇ ਜਾਗੇ ਹੈ ਨਾ, ਉਹ ਚੀਜ਼ ਵੀ ਬਿਨਾਂ ਔਖਾ ਜਿਹਾ ਲੱਗਦਾ ਹੈਗਾ। ਤੇ ਫਿਰ ਇੱਥੇ ਓਨਾ ਟਾਈਮ ਖੜ੍ਹਨਾ ਬਹੁਤ ਐਂ ਜੇ ਲੱਗਦਾ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਖੜ੍ਹਨਾ ਪਊਗਾ। ਤੇ ਚਲੋ ਕੰਮ ਤਾਂ ਹੈ ਨਾ ਕਰਨਾ ਹੀ ਹੈਗਾ, ਪਰ ਫਿਰ ਵੀ ਪਰ ਹੁਣ ਤਾਂ ਚਲੋ ਦੇਖਦੇ ਹੈਗੇ ਇਹ ਵੀ ਉਹਨੂੰ ਲੋਟ ਕਰਦੇ ਹੈਗੇ। ਤੇ ਜੀ ਦੇਖੋ ਹੈ ਨਾ, ਤੇ ਮੈਂ ਇੱਥੇ ਤੜਕਾ ਜਿਹੜਾ ਲਾਤਾ ਸੀਗਾ, ਨੂਣ ਮਿਰਚ ਪਾਤਾ ਸੀਗਾ, ਟੇਸਟ ਦੇ ਮੁਤਾਬਕ ਪਾਉਣੀ ਹੁੰਦੀ ਹਾਂ ਮੈਂ, ਜਿੰਨਾ ਕੁ ਮਤਲਬ ਸਾਡੇ ਖਾਣਾ ਪਸੰਦ ਕਰਦੇ ਹੈਗੇ। ਤੇ ਬਸ ਇਹਨੂੰ ਮੈਂ ਹੁਣ ਸਾਗ ਪਾ ਦੂੰਗੀ ਤੇ ਸਾਗ ਨੂੰ ਮੈਂ ਥੋੜ੍ਹੇ ਨੂੰ ਤੜਕਾ ਲਾਉਂਗੀ, ਦੂਜਾ ਬਾਕੀ ਰੱਖ ਦਾਂਗੇ। ਇਹ ਹੋ ਜਾਂਦਾ ਵੀ ਹੁਣ ਸਾਗ ਨਾ ਜਿਹੜਾ ਵੈਸੇ ਇਹ ਤਾਂ ਹੁਣ ਇੱਕ ਦੋ ਡੰਗ ਦਾ ਹੀ ਹੁੰਦਾ ਹੈਗਾ ਜਿਹੜਾ ਹੁਣ ਮਤਲਬ ਬਣਾਉਣੇ ਆਪਾਂ, ਤੇ ਜਦੋਂ ਜ਼ਿਆਦਾ ਥੋੜ੍ਹੀ ਜਿਹੀ ਠੰਡ ਪੈਣ ਲੱਗ ਗਈ ਉਦੋਂ ਤਾਂ ਤਿੰਨ ਚਾਰ ਡੰਗ ਦਾ ਬਣ ਜਾਂਦਾ ਸਾਗ ਦੀ ਇਹ ਮੌਜ ਹੋ ਜਾਂਦੀ ਹੈਗੀ। ਤੇ ਵੀ ਐਂ ਨਿੱਤ ਨਿੱਤ ਸਬਜ਼ੀਆਂ ਆਈਆਂ ਹੈ ਨਾ, ਚੱਕ ਚੱਕ ਕੇ ਚੀਰਨੀਆਂ ਕਰਨੀਆਂ, ਦਿਨ ਜੇ ਤਾਂ ਹੁਣ ਭੂਰਾ ਭੂਰਾ ਜੇ ਲੰਘ ਲੱਗਦੇ ਆ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਦੋਂ ਟਾਈਮ ਲੰਘ ਗਿਆ ਹੈਗਾ। ਤੇ ਜਦੋਂ ਨੂੰ ਇੱਕ ਕੰਮ ਕਰਕੇ ਵਿਹਲੇ ਹੋਈਦਾ ਹੈਗਾ ਤੇ ਦੂਸਰਾ ਕੰਮ ਤਿਆਰ ਹੁੰਦਾ ਹੈਗਾ। ਤੇ ਇਹ ਹੋ ਜਾਂਦਾ ਵੀ ਜਿਹੜਾ ਬੰਦੇ ਨੇ ਕੱਪੜੇ ਸੰਦੇਹਾਂ ਸੰਦੇਹਾਂ ਧੋਤੇ ਨਾ, ਉਹ ਮੁੜ ਕੇ ਦਿਨੇ ਵਿਹਲਾ ਹੋ ਸਕਦਾ। ਜਿਹੜੇ ਬੰਦੇ ਤੋਂ ਕੱਪੜੇ ਨਹੀਂ ਨਾ ਸੰਦੇਹਾਂ ਧੋਤੇ ਗਏ ਤੇ ਉਹਦਾ ਸਾਰੀ ਦਿਹਾੜੀ ਉਵੇਂ ਲੰਘ ਜਾਂਦੀ ਹੈਗੀ। ਕੱਪੜੇ ਬਹੁਤ ਕਮਲ ਪਾਉਂਦੇ ਹੈਗੇ।
ਤਾਂ ਮੈਂ ਤਾਂ ਹੁਣ ਵੈਸੇ ਸੰਦੇਹਾ ਸੰਦੇਹਾ ਧੋਨੀ ਹੁੰਦੀ ਹਾਂ ਕਿ ਮੇਰਾ ਤਾਂ ਰੂਟੀਨ ਬਣਿਆ ਵਾਗਾ, ਅਤੇ ਤੁਸੀਂ ਵੀ ਆਪਦਾ ਰੂਟੀਨ ਇਸ ਤਰ੍ਹਾਂ ਬਣਾ ਸਕਦੇ ਹੋਗੇ ਵੀ ਕੰਮ ਨੂੰ ਗਿਆਰਾਂ, ਮੰਨ ਲਓ ਵੀ ਜੇ ਤੁਸੀਂ ਗਿਆਰਾਂ ਵਜੇ ਨਿਬੇੜਦੇ ਹੋ ਨਾ, ਤਾਂ ਦਸ ਵਜੇ ਨੂੰ ਕੰਮ ਨਿਬੇੜ ਕੇ ਵਿਹਲੀਆਂ ਹੋ ਸਕਦੀਆਂ ਤੁਸੀਂ ਵੀ ਸਰਦੀਆਂ ਦੇ ਵਿੱਚ, ਕਿਉਂਕਿ ਹੁਣ ਦਿਨ ਛੋਟੇ ਹੈਗੇ ਹੈ ਨਾ, ਅਤੇ ਇੰਨਾ ਵੀ ਆਪਦੇ ਲਈ ਟਾਈਮ ਨਿਕਲ ਜਾਂਦਾ ਹੈਗਾ। ਜੇ ਕਿਤੇ ਜਾਣਾ ਆਉਣਾ ਕਰਨਾ ਹੈਗਾ, ਉਹਦੇ ਵਾਸਤੇ ਵੀ ਆਪਾਂ ਟਾਈਮ ਕੱਢ ਸਕਦੇ ਹੈਗੇ। ਪਰ ਇੰਨਾ ਵੀ ਇਹਦੇ ਲਈ ਆਪਾਂ ਨੂੰ ਸਵੇਰੇ ਸੰਦੇਹਾ ਜ਼ਰੂਰ ਉੱਠਣਾ ਪੈਂਦਾ। ਸਵੇਰੇ ਜਿਹੜਾ ਸੰਦੇਹਾ ਬੰਦਾ ਉੱਠਦਾ ਹੈ ਨਾ ਬਈ, ਉਹ ਦੁਨੀਆ ਮੰਨ ਲਓ ਵੀ ਦੁਨੀਆ ਹੀ ਜਿੱਤ ਲੈਂਦਾ ਹੈਗਾ। ਸਮਝ ਲਓ ਵੀ ਕਿਸੇ ਉੱਠਣ 'ਚ ਬਹੁਤ ਘੋਲ ਕਰਦੇ ਹੈਗੇ, ਕਹਿੰਦੇ ਅੱਜ ਨਹੀਂ ਹੁੰਦਾ ਵੀ ਕੱਲ੍ਹ ਨੂੰ ਕਰਾਂਗੇ। ਜਿਹੜਾ ਬੰਦਾ ਕੱਲ੍ਹ 'ਤੇ ਛੱਡ ਦਿੰਦਾ ਹੈ ਨਾ, ਉਹ ਬੰਦਾ ਵੀ ਘੱਟ ਹੀ ਕਾਮਯਾਬ ਹੁੰਦਾ ਹੈਗਾ। ਜਿਹੜੇ ਬੰਦੇ ਨੇ ਕਿਹਾ ਵੀ ਅੱਜ ਹੀ ਸ਼ੁਰੂਆਤ ਕਰਨੀ ਆ, ਉਹ ਬੰਦਾ ਕਾਮਯਾਬ। ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ, ਤੇ ਬਲੌਗ ਪਸੰਦ ਆਇਆ।
ਤੇ ਜੇਕਰ ਤੁਹਾਨੂੰ ਅੱਜ ਦਾ ਬਲੌਗ ਤੇ ਵੀਡੀਓ ਪਸੰਦ ਆਈ ਹੋਈ ਤਾਂ ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਪੂਰੀ ਵੀਡੀਓ ਵੇਖਣ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੀ। ਮੈਨੂੰ ਵਧੀਆ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਜੇ ਕੋਈ ਤੁਹਾਨੂੰ ਕੁਛ ਪੁੱਛਣਾ ਹੈ। ਤੇ ਬਾਏ ਬਾਏ ਸਾਰਿਆਂ ਨੂੰ, ਧੰਨ।